ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬ ਨੋਟੀਫਿਕੇਸ਼ਨ ਇੰਡੀਆ ਤੇ। ਅੱਜ ਦੀ ਅਸੀਂ ਜਿਹੜੀ ਵੀਡੀਓ ਲੈ ਕੇ ਆਏ ਆ, ਇਹ ਹੈਗੇ ਜੀ Punjab Police Constable Physical, ਠੀਕ ਹੈ ਜੀ। ਇਸ ਦੇ ਵਿੱਚ ਅਸੀਂ ਗੱਲ ਕਰਾਂਗੇ, ਬਹੁਤ ਸਾਰੇ ਬੱਚੇ ਜਿਹੜੇ ਪੁੱਛ ਰਹੇ ਸਨ ਕਿ ਸੈਕੰਡ ਲਿਸਟ ਤੋਂ ਬਾਅਦ ਜਿਹੜੀ ਹੈ ਕੋਈ ਹੋਰ ਲਿਸਟ ਵੀ ਜਿਹੜੀ ਆ ਸਕਦੀ ਹੈ। ਸੋ ਅਸੀਂ ਇਸ ਟੌਪਿਕ ਤੇ ਅੱਜ ਗੱਲ ਕਰਾਂਗੇ ਕਿ ਜਿਹੜੀ ਸੈਕੰਡ ਲਿਸਟ ਤਾਂ ਆਊਟ ਹੋਈ ਹੈ, ਜਿਸ ਦੇ ਵਿੱਚ ਤਿੰਨ ਸੌ ਛੇ ਕੁੜੀਆਂ ਨੂੰ ਜਿਹੜਾ ਬੁਲਾਇਆ ਗਿਆ ਆ, ਉਸ ਤੋਂ ਬਾਅਦ ਕੀ ਇੱਕ ਹੋਰ ਲਿਸਟ ਆ ਸਕਦੀ ਆ? ਸੋ ਸਾਰੇ ਕੈਂਡੀਡੇਟ ਇਸ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖ ਲੈਣ, ਇਹ ਵੀਡੀਓ ਤੁਹਾਡੇ ਲਈ ਬਹੁਤ ਜਿਹੜੀ ਹੈਲਪਫੁਲ ਹੋਣ ਵਾਲੀ ਆ। ਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਸਾਡੇ ਟੈਲੀਗ੍ਰਾਮ ਚੈਨਲ ਨੂੰ ਵੀ ਜ਼ਰੂਰ ਜੁਆਇਨ ਕਰ ਲਵੋ ਜੀ। ਉਸ ਦਾ ਲਿੰਕ ਜਿਹੜਾ ਤੁਹਾਨੂੰ ਉਹ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਜਿਹੜਾ ਆ ਉਹ ਮਿਲ ਜਾਵੇਗਾ। ਸੋ ਹੁਣ ਅਸੀਂ ਗੱਲ ਕਰਦੇ ਹਾਂ ਕਿ ਜਿਹੜੀ ਲਿਸਟ ਇੱਕ ਹੋਰ ਜਾਰੀ ਹੋ ਸਕਦੀ, ਜਿਵੇਂ ਇਹਨਾਂ ਨੇ ਤਿੰਨ ਸੌ ਛੇ ਕੁੜੀਆਂ ਨੂੰ ਸੱਦਿਆ। ਸੋ ਪਹਿਲਾਂ ਗੱਲ ਕਰਦੇ ਹਾਂ ਮੁੰਡਿਆਂ ਨੂੰ ਵੀ ਸੱਦ ਸਕਦੇ ਸੀ। ਸੋ ਤੁਹਾਨੂੰ ਮੈਂ ਦੱਸ ਦੇਵਾਂ, ਮੁੰਡੇ ਜਿੱਦਾਂ ਸਾਡੇ ਕੋਲ ਸੌਰੀ ਜਿੱਦਾਂ ਸਾਡੇ ਕੋਲ ਜਿਹੜੀ ਵੈਕੈਂਸੀ ਆ, ਦੇਖੋ ਉਹ ਮੈਂ ਇੱਥੇ ਲਿਖ ਦਿੰਦਾ, ਵੈਕੈਂਸੀ ਆਪਣੇ ਤੋਂ ਹੈਗੀ ਆ ਜੀ ਸਤਾਰਾਂ ਸੌ ਛਿਆਲੀ ਵੈਕੈਂਸੀ ਆ, ਠੀਕ ਹੈ ਜੀ। ਆ ਆਪਣੇ ਤੋਂ ਪਈ ਵੈਕੈਂਸੀ, ਠੀਕ ਹੈ ਜੀ। ਤੇ ਹੁਣ ਦੇਖੋ, ਜਿਵੇਂ ਫਿਜ਼ੀਕਲ ਟਰਾਇਲ ਦੇ ਵਿੱਚ ਕੁੜੀਆਂ ਬਹੁਤ ਜ਼ਿਆਦਾ ਜਿਹੜੀਆਂ ਆ, ਇਹਨਾਂ ਦਾ ਨਹੀਂ ਨਿਕਲ ਰਿਹਾ ਸੀਗਾ ਫਿਜ਼ੀਕਲ, ਬਹੁਤ ਕੁੜੀਆਂ ਜਿਹੜੀਆਂ ਆ ਉਹ ਫੇਲ ਹੋਈਆਂ ਫਿਜ਼ੀਕਲ ਟਰਾਇਲਾਂ ਵਿੱਚੋਂ, ਤੇ ਪੰਜਾਹ ਪਝੱਤਰ ਕੁ ਪਰਸੈਂਟ ਜਿਹੜੇ ਮੁੰਡੇ ਆ ਉਹ ਫਿਜ਼ੀਕਲ ਟਰਾਇਲ ਜਿਹੜੇ ਪਾਸ ਕਰੀ ਜਾਂਦੇ ਸੀ, ਗਰੁੱਪ ਦੇ ਵਿੱਚੋਂ ਸੱਤ ਅੱਠ ਸੱਤ ਅੱਠ ਕਰਕੇ ਜਿਹੜੇ ਆ ਪਾਸ ਕਰੀ ਜਾਂਦੇ ਸੀ। ਇਹਨਾਂ ਨੇ ਟੋਟਲ ਕੈਂਡੀਡੇਟ ਜਿਹੜਾ ਬਾਰਾਂ ਹਜ਼ਾਰ ਕੈਂਡੀਡੇਟ ਜਿਹੜਾ ਸੱਦਿਆ ਸੀਗਾ ਤੇ ਇਹਨਾਂ ਨੇ ਵਿੱਚੋਂ ਜਿਹੜਾ ਸਤਾਰਾਂ ਸੌ ਛਿਆਲੀ ਕੈਂਡੀਡੇਟ ਪੂਰਾ ਕਰਨਾ ਸੀ। ਹੁਣ ਦੇਖੋ ਇਹ ਕਿਵੇਂ ਕੀਤਾ ਇਹਨਾਂ ਨੇ। ਦੇਖੋ, ਜਿਹੜੇ ਮੁੰਡੇ ਆ ਉਹਨਾਂ ਨੇ ਜਿੰਨੀ ਮੁੰਡਿਆਂ ਦੀ ਵੈਕੈਂਸੀ ਸੀ, ਉਹਨਾਂ ਨੇ ਬਾਰਾਂ ਹਜ਼ਾਰ ਦੇ ਵਿੱਚੋਂ ਮੁੰਡਿਆਂ ਨੇ ਜਿਹੜਾ ਆ ਫਿਜ਼ੀਕਲ ਕੁਆਲੀਫਾਈ ਕੀਤਾ ਆ, ਉਹਨਾਂ ਦੀ ਵੈਕੈਂਸੀ ਪੂਰੀ ਹੋ ਗਈ। ਇਸ ਕਰਕੇ ਜਿਹੜੀ ਮੁੰਡਿਆਂ ਦੀ ਕੋਈ ਵੀ ਜਿਹੜੀ ਲਿਸਟ ਜਾਰੀ ਨਹੀਂ ਹੋਈ। ਕਈ ਮੁੰਡੇ ਵੀ ਕਮੈਂਟ ਕਰਕੇ ਪੁੱਛਦੇ ਕਿ ਮੁੰਡਿਆਂ ਦੀ ਵੀ ਲਿਸਟ ਜਾਰੀ ਹੋਊਗੀ। ਸੋ ਮੁੰਡਿਆਂ ਦੀ ਕੋਈ ਲਿਸਟ ਨਹੀਂ ਜਾਰੀ ਹੋਊਗੀ, ਠੀਕ ਹੈ ਜੀ। ਇਹ ਮੈਂ ਤੁਹਾਨੂੰ ਹੁਣ ਵੀ ਦੱਸ ਦੇਵਾਂ, ਕਿਉਂਕਿ ਮੁੰਡੇ ਜਿਹੜੇ ਆ ਪੂਰੇ ਹੋ ਚੁੱਕੇ, ਇਸ ਕਰਕੇ ਕੋਈ ਵੀ ਉਹਨਾਂ ਦੀ ਲਿਸਟ ਜਿਹੜੀ ਜਾਰੀ ਨਹੀਂ ਕੀਤੀ ਗਈ। ਸੋ ਕੁੜੀਆਂ ਦੀ ਲਿਸਟ ਜਾਰੀ ਕੀਤੀ ਗਈ ਆ, ਜਿਸ ਦੇ ਵਿੱਚ ਜਿਹੜੀਆਂ ਤਿੰਨ ਸੌ ਛੇ ਕੁੜੀਆਂ ਨੂੰ ਦੁਬਾਰਾ ਫਿਜ਼ੀਕਲੀ ਬੁਲਾਇਆ ਗਿਆ ਨਾ, ਉਹ ਲਿਸਟ ਜਿਹੜੀ ਜਾਰੀ ਹੋਈ ਆ। ਉਸ ਤੋਂ ਬਾਅਦ ਜਿਹੜੀ ਆ ਇੱਕ ਹੋਰ ਲਿਸਟ ਆ ਸਕਦੀ ਆ, ਉਹ ਤੁਹਾਨੂੰ ਮੈਂ ਦੱਸਦਾ। ਜਿਵੇਂ ਕਿ ਸਤਾਰਾਂ ਸੌ ਛਿਆਲੀ ਦੇ ਵਿੱਚੋਂ ਜਿਹੜੀਆਂ ਆ ਕੁੜੀਆਂ ਬਹੁਤ ਸਾਰੀਆਂ ਜਿਹੜੀਆਂ ਬੁਲਾਈਆਂ ਗਈਆਂ ਸੀ ਫਿਜ਼ੀਕਲ ਦੇ ਲਈ, ਉਹਨਾਂ ਦੇ ਵਿੱਚੋਂ ਜਿਹੜਾ ਬਹੁਤ ਘੱਟ ਕੈਂਡੀਡੇਟਾਂ ਤੋਂ ਜਿਹੜਾ ਫਿਜ਼ੀਕਲ ਪਾਸ ਹੋਇਆ। ਸੋ ਜਿੰਨੀਆਂ ਕੁ ਤਾਂ ਪਾਸ ਹੋਈਆਂ, ਉਹ ਇਸ ਦੇ ਵਿੱਚ ਜਿਹੜੀਆਂ ਐਡ ਹੋਈਆਂ, ਠੀਕ ਹੈ ਜੀ, ਫਿਜ਼ੀਕਲ ਦੇ ਲਈ ਅੱਗੇ। ਹੁਣ ਦੇਖੋ, ਜਿੰਨੀਆਂ ਵੈਕੈਂਸੀਆਂ ਬਚੀਆਂ, ਉਹਨਾਂ ਨੇ ਆਪਣੇ ਹਿਸਾਬ ਦੇ ਨਾਲ ਉਹਨਾਂ ਨੂੰ ਜਿਹੜਾ ਤਿੰਨ ਸੌ ਛੇ ਕੈਂਡੀਡੇਟਾਂ ਨੂੰ ਦੁਬਾਰਾ ਬੁਲਾਇਆ, ਠੀਕ ਹੈ ਜੀ। ਸਮਝ ਲਓ ਜੇ ਉਹਨਾਂ ਨੂੰ ਸੌ ਕੈਂਡੀਡੇਟ ਕੁੜੀਆਂ ਚਾਹੀਦੀਆਂ ਹੋਰ, ਠੀਕ ਹੈ ਜੀ, ਤਾਂ ਉਹਨੇ ਜਿਹੜੀਆਂ ਆ ਇਸ ਤੋਂ ਸਮਝ ਲਓ ਦੋ ਗੁਣਾ ਤਾਂ ਛੇ ਕੈਂਡੀਡੇਟ ਉੱਪਰ ਜਿਹੜੇ ਬੁਲਾਏ ਆ, ਠੀਕ ਹੈ ਜੀ। ਭਾਵੇਂ ਉਹਨਾਂ ਨੂੰ ਇੱਕ ਸੌ ਦੋ ਚਾਹੀਦੀਆਂ ਹੁਣ, ਇਹ ਤੁਸੀਂ ਆਪ ਸਮਝ ਸਕਦੇ ਹੋ, ਠੀਕ ਹੈ ਜੀ। ਸਮਝ ਰਹੇ ਨਾ ਮੇਰੀ ਗੱਲ? ਹੁਣ ਸਮਝ ਲਓ ਜੇ ਇੱਕ ਸੌ ਦੋ ਕੈਂਡੀਡੇਟ ਉਹਨਾਂ ਨੂੰ ਚਾਹੀਦੇ ਤਾਂ ਉਹਨਾਂ ਨੇ ਤਿੰਨ ਸੌ ਹੀ ਬੁਲਾਉਣਾ ਸੀਗਾ, ਫੇਰ ਹੀ ਜਾ ਕੇ ਉਹਨਾਂ ਦੀ ਗੱਲ ਬਣੂਗੀ, ਕਿਉਂਕਿ ਵਿੱਚੋਂ ਬੱਚੇ ਫੇਲ ਵੀ ਹੋਣੇ ਆ ਇਹ ਤਿੰਨ ਸੌ ਛੇਆਂ ਦੇ ਵਿੱਚੋਂ ਵੀ। ਅਤੇ ਬਾਕੀ ਹੁਣ ਦੇਖੋ, ਇਹ ਹੁਣ ਇੱਕ ਸੌ ਦੋ ਜੇ ਸਮਝ ਲਓ ਨਹੀਂ ਰੱਖਣੇ ਆ ਅਤੇ ਤਿੰਨ ਸੌ ਛੇ ਕੈਂਡੀਡੇਟਾਂ ਨੂੰ ਬੁਲਾਇਆ ਗਿਆ ਆ। ਹੁਣ ਦੇਖੋ, ਹੁਣ ਜਿਹੜੇ ਕਹਿੰਦੇ ਕਿ ਇੱਕ ਲਿਸਟ ਕੁੜੀਆਂ ਮੈਸੇਜ ਕਰਦੀਆਂ ਕਿ ਸਾਨੂੰ ਹੋਰ ਲਿਸਟ ਜਿਹੜੀ ਜਾਰੀ ਹੋ ਸਕਦੀ ਆ। ਦੇਖੋ, ਜੇਕਰ ਜਿੱਦਾਂ ਹੁਣ ਇੱਕ ਸੌ ਦੋ ਦੇ ਵਿੱਚੋਂ ਫਿਰ ਉਹੀ ਕੁੜੀਆਂ ਦਾ ਹਾਲ ਰਹਿੰਦਾ ਫਿਜ਼ੀਕਲ ਦੇ ਵਿੱਚ, ਫਿਰ ਇੱਕ ਲਿਸਟ ਜਿਹੜੀ ਹੋਰ ਆਊਟ ਹੋਣ ਦੇ ਚਾਂਸ ਹੈਗੇ ਆ ਸੌ ਪਰਸੈਂਟ। ਜੇਕਰ ਫਿਰ ਉਹੀ ਹਾਲ ਰਹਿੰਦਾ ਫਿਜ਼ੀਕਲ ਦੇ ਵਿੱਚ, ਜੇਕਰ ਇੱਕ ਸੌ ਦੋ ਕੁੜੀਆਂ ਉਹਨਾਂ ਤੋਂ ਸਮਝ ਲਓ ਪੂਰੀਆਂ ਹੀ ਨਹੀਂ ਹੋਈਆਂ, ਇਹ ਤੁਹਾਨੂੰ ਮੈਂ ਇੱਕ ਸੌ ਦੋ ਉਦਾਹਰਨ ਦੇ ਤੌਰ 'ਤੇ ਦੇ ਰਿਹਾ, ਜੇ ਪੂਰੀਆਂ ਹੀ ਨਹੀਂ ਹੋਈਆਂ ਤਾਂ ਫਿਰ ਵੈਕੈਂਸੀ ਕੱਢੀ ਦਾ ਕੀ ਫਾਇਦਾ? ਫਿਰ ਤਾਂ ਉਹ ਵੈਕੈਂਸੀ ਜਿਹੜੀ ਕੁੜੀਆਂ ਦੀ ਖਾਲੀ ਰਹਿ ਜੂਗੀ ਉਨੀਆਂ ਪੋਸਟਾਂ ਹੀ। ਇਸ ਲਈ ਫਿਰ ਇੱਕ ਲਿਸਟ ਜਿਹੜੀ ਜਾਰੀ ਹੋ ਸਕਦੀ ਹੈ, ਚਾਂਸ ਹੈਗੇ ਆ। ਸੋ ਮੈਂ ਤੁਹਾਨੂੰ ਪੱਕਾ ਯਕੀਨ ਵੀ ਨਹੀਂ ਦਵਾ ਸਕਦਾ ਕਿ ਲਿਸਟ ਆਊਟ ਹੋਊਗੀ ਹੋਊਗੀ, ਠੀਕ ਹੈ ਜੀ। ਸੋ ਇੰਨੇ ਕੁ ਜਿਹੜੇ ਚਾਂਸ ਤੁਹਾਨੂੰ ਮੈਂ ਦੱਸੇ ਆ, ਉਹ ਹੈਗੇ ਆ ਲਿਸਟ ਜਿਹੜੀ ਆ ਹੋਰ ਆਉਣ ਦੇ, ਜੇਕਰ ਇੱਕ ਸੌ ਦੋਆਂ ਦੇ ਵਿੱਚੋਂ ਆ ਜਿਹੜੀਆਂ ਤਿੰਨ ਸੌ ਛੇਆਂ ਚੋਂ ਕੈਂਡੀਡੇਟਾਂ ਦਾ ਫਿਰ ਉਹੀ ਹਾਲ ਰਹਿੰਦਾ ਹੈ ਤਾਂ ਕਰਕੇ। ਬਾਕੀ ਮੇਲ ਕੈਂਡੀਡੇਟਾਂ ਦੀ ਕੋਈ ਵੀ ਲਿਸਟ ਜਿਹੜੀ ਜਾਰੀ ਨਹੀਂ ਹੋ ਸਕਦੀ। ਬਾਕੀ ਸੋ ਇੰਨੀ ਕੁ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਸੀਗੀ, ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਹਰ ਤਰ੍ਹਾਂ ਦੀ ਪੰਜਾਬ ਪੁਲਿਸ ਦੀ ਜਿਹੜੀ ਅਪਡੇਟ ਲੈਣ ਲਈ ਨਾ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਸਾਡੇ ਟੈਲੀਗ੍ਰਾਮ ਚੈਨਲ ਨਾਲ ਵੀ ਜੁੜ ਜਾਓ, ਉਸ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਵੇਗਾ। ਬਾਕੀ ਅਗਲੀ ਅਪਡੇਟ ਲਿਸਟ ਆਉਂਦੀ ਹੈ ਜਾਂ ਨਹੀਂ ਆਉਂਦੀ, ਉਹ ਅਗਲੀ ਅਪਡੇਟ ਦੇ ਵਿੱਚ ਤੁਹਾਨੂੰ ਜ਼ਰੂਰ ਜਿਹੜੀ ਦੱਸਾਂਗੇ। ਬਾਕੀ ਅੱਗੇ ਮਹਿਕਮੇ ਦਾ ਪ੍ਰੋਸੈਸ ਆ, ਕੀ ਕਰਦਾ ਮਹਿਕਮਾ ਦੇਖੋ। ਬਾਕੀ ਜਲਦੀ ਮਿਲਦੇ ਹਾਂ ਅਗਲੀ ਅਪਡੇਟ ਲੈ ਕੇ, ਤਦ ਤੱਕ ਲਈ ਧੰਨਵਾਦ।